ਯਾਰ ਸੁਖਜਿੰਦਰ ਤੁਰਿਆ ਆਉਣ ਡਿਆ, ਕਿਤੇ ਪੈਲੀ ਦੀ ਗੱਲ ਨਾ ਛੇੜ ਕੇ ਬਹਿ ਜੇ। ਚਲੋ ਵੇਖੋ ਕੀ ਕਰਦਾ।
ਮਨਜਿੰਦਰ, ਕੀ ਹਾਲ ਆ?
ਬਸ ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਕਿੱਧਰੋਂ ਆਉਣ ਡਿਆ ਵਾ?
ਉਹ ਇੱਧਰ ਗਿਆ ਸੀ ਮੈਂ ਮੋਟਰ ਨਾਲ ਪਿੰਡ ਵਾਲੀ ਵੱਲ।
ਅੱਛਾ ਅੱਛਾ।
ਮੈਂ ਚਲੋ ਕਣਕ ਦਈਏ ਪਾਣੀ ਪੂਣੀ ਮੰਗਣ, ਮੈਂ ਚੱਲ ਸਵੇਰੇ ਨੱਕਾ ਲਾਵਾਂਗੇ, ਬੱਤੀ ਆਉਂਦੀ ਤੇ।
ਓ ਯਾਰ, ਧੁੱਪਾਂ ਬੜੀਆਂ ਪੈਣ ਡੀਆਂ ਵਾ।
ਆਹੋ ਆਹੋ।
ਚੱਲ ਵਧੀਆ ਵਾ। ਤੇ ਉਹ ਮੇਰੀ ਗੱਲ ਸੁਣ, ਮੈਂ ਨਾ ਤੈਨੂੰ ਕਿੰਨੇ ਦਿਨ ਹੋ ਗਿਆ ਲੱਭਣ ਡਿਆ ਹਾਂ।
ਦੱਸੋ, ਕੰਮ ਈ ਕੋਈ?
ਕੰਮ ਕਾਹਦਾ ਵਾ, ਵੀ ਉਹ ਪੈਲੀ ਆਈ ਹੈ ਵਿੱਚ ਰੋਡ 'ਚ।
ਆਹੋ।
ਤੇ ਉਹ ਮੇਰਾ ਇਰਾਦਾ ਸੀ ਅਕਾਊਂਟ ਖੁਲਾ ਲੈਂਦੇ ਇਕੱਠਾ। ਤੇ ਉਹ ਪੈਸਾ ਧੇਲਾ ਜਿਹੜਾ ਆਇਆ ਵਾ ਤੇ ਮੈਂ ਕਢਾ ਲੈਂਦਾ।
ਚਲੋ ਇਸ ਤਰ੍ਹਾਂ ਕਰ ਲਓ, ਕੋਈ ਗੱਲ ਨਹੀਂ।
ਤੇ ਨਾਲੇ ਤੂੰ ਆਪੇ ਮੈਨੂੰ ਉਹ ਪੈਲੀ ਦਿੱਤੀ, ਮੈਂ ਕਿਹੜੀ ਧੱਕੇ ਨਾਲ ਲਈ ਸੀ ਯਾਰ।
ਆਹੋ।
ਤੂੰ ਮੈਨੂੰ ਕਹਿੰਦਾ ਸੀ ਮੈਂ ਪਿੰਡ ਵਾਲੀ ਵਾਹ ਲੈਣਾ, ਤੂੰ ਉਹ ਵਾਹ ਲਾ।
ਆਹੋ।
ਉਹ ਤੇ ਹੁਣ ਮੇਰੀ ਕਿਸਮਤ ਤੇਜ਼ ਸੀ ਲਾ ਲਾ ਜਾਂ ਕਿੱਦਾਂ ਲਾ ਲਾ। ਤੇ ਹੁਣ ਯਾਰ ਏਦਾਂ ਨਾ ਕਰ, ਤੇ ਉਹ ਪੈਸੇ ਮੈਨੂੰ ਦੇ ਦੇ ਯਾਰ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਅਕਾਊਂਟ ਜਿਹੜਾ ਤੂੰ ਕਹਿੰਦਾ ਨਾ ਸਾਂਝਾ ਖੁਲਾ ਲਾ, ਤੇ ਕੋਈ ਗੱਲ ਨੀ, ਜਦੋਂ ਆ ਜਾਣਗੇ ਤੇ ਜੇ ਮੇਰੇ ਖਾਤੇ 'ਚ ਆਣਗੇ, ਮੈਂ ਤੈਨੂੰ ਕਢਾ ਕੇ ਦੇ ਦੂੰ ਉਸੇ ਵੇਲੇ।
ਯਾਰ ਉਹ ਉੱਥੇ ਹੁਣ ਉਹ ਤੇਰੇ ਹੀ ਮਤਲਬ ਚੜ੍ਹੀ ਆ ਨਾ ਖਾਤੇ 'ਚ।
ਅੱਛਾ।
ਤੇ ਉਹ ਸਾਈਨ ਸੂਨ ਤੇਰੇ ਹੋਣੇ ਉੱਥੇ ਸਾਰੇ।
ਮੇਰੇ ਸਾਈਨ ਸੂਨ ਹੋਣੇ ਉੱਥੇ? ਅੱਛਾ ਅੱਛਾ, ਚੱਲ ਕੋਈ ਨਹੀਂ, ਚੱਲ ਫਿਰਦੇ ਆ ਕਿਸੇ ਦਿਨ, ਤੂੰ ਘਬਰਾਉਣ ਵਾਲੀ ਕਿਹੜੀ ਗੱਲ ਆ ਇੱਥੇ, ਹੈਂ? ਤੇ ਕੋਈ ਨਹੀਂ, ਜਾ ਕੇ ਕਿਸੇ ਵੇਲੇ ਤੇ।
ਉਹ ਚੈੱਕ ਯਾਰ ਤੇਰੇ ਨਾਂ ਦਾ ਬਣ ਕੇ ਆਇਆ ਵਾ, ਤੇ ਉਹ ਕਹਿੰਦੇ ਆ ਵੀ ਨਹੀਂ, ਉਹ ਆਊਗਾ ਤੇ ਫੇਰ ਗੱਲ ਬਣਨੀ ਆ।
ਉਹ ਕੋਈ ਗੱਲ ਨਹੀਂ, ਲੈ ਅਸੀਂ ਕਿਹੜਾ ਕਿਤੇ ਭੱਜੇ ਆ ਕਿਸੇ ਗੱਲ ਤੋਂ, ਕੋਈ ਗੱਲ ਨਹੀਂ ਗੀ। ਕਿਸੇ ਦਿਨ ਜਾਂਦੇ ਤੇ ਕਢਾ ਕੇ ਤੈਨੂੰ ਮੈਂ ਦੇ ਦੇਣਾ ਪੈਸੇ।
ਇਹ ਨਾ ਹੋਵੇ ਵੀ ਮੁੜ ਕੇ ਤੂੰ ਆਪ ਕਢਾ ਕੇ ਤੇ ਮੁੜ ਕੇ ਵਰਤ ਵੁਰਤ ਲੈ ਤੇ ਫੇਰ।
ਉਹ ਮੈਂ ਕਾਹਦੇ ਵਰਤਣੇ, ਮੇਰੇ ਤੇ ਨਿਆਣੇ ਨਿੱਕੇ ਨਿੱਕੇ, ਨਾ ਕਿਤੇ ਬਾਹਰ ਅੰਦਰ ਜਾਣਾ ਨੇ, ਨਾਲੇ ਪੈਸਿਆਂ ਨਾਲ ਤੇਰੇ ਨਾਲ ਥੋੜਾ ਧੋਖਾ ਕਰਨਾ ਮੈਂ ਯਾਰ।
ਓਏ ਯਾਰ, ਅੱਗੇ ਤੁਸੀਂ ਘਰੋਂ ਕੱਢਤਾ, ਵੇਖ ਲਾ, ਮੈਂ ਤਾਂ ਵੀ ਕੋਈ ਗੱਲ ਨਹੀਂ ਕੀਤੀ। ਤੂੰ ਮੇਰਾ ਭਰਾ ਹਾਂ ਨਿੱਕਾ, ਮੈਂ ਕਿਹਾ ਚੱਲ ਯਾਰ ਕੋਈ ਗੱਲ ਨਹੀਂ, ਜੋ ਹੋ ਗਿਆ ਠੀਕ ਹੀ ਠੀਕ ਆ। ਤੇ ਯਾਰ ਹੁਣ ਇਹ ਕੰਮ ਨਾ ਕਰੀਂ ਮੇਰਾ ਵੀਰ।
ਨਹੀਂ ਨਹੀਂ ਹੁੰਦਾ, ਨਹੀਂ ਹੁੰਦਾ, ਤੂੰ ਫਿਰ ਬੇਚਿੰਤ ਹੋ ਜਾ ਯਾਰ, ਕੋਈ ਗੱਲ ਨਹੀਂ ਗੀ ਯਾਰ, ਇੱਥੇ ਗੱਲ ਕੋਈ ਓਪਰੀ ਹੈ। ਮੈਂ ਜਾਨਾ ਕਿਸੇ ਵੇਲੇ ਤੇ ਕਢਾ ਕੇ ਪੈਸੇ ਤੈਨੂੰ ਦੇ ਦੂੰਗਾ। ਜੇ ਮੇਰੇ ਨਾਂ ਤੇ ਚੈੱਕ ਆਇਆ ਤੇ ਕੋਈ ਗੱਲ ਨਹੀਂ, ਘਬਰਾਉਣ ਵਾਲੀ ਕੋਈ ਗੱਲ ਨਹੀਂ।
ਵੀ ਨਾਲ ਬੰਦੇ ਲੈ ਜਾ ਤੂੰ, ਮੈਂ ਕਿਹਾ ਚੱਲ ਇੱਕ ਵਾਰੀ ਮੈਨੂੰ ਪੁੱਛ ਲੈਣ ਦੇ, ਏਦਾਂ ਦੀ ਕਿਹੜੀ ਗੱਲ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ ਗੀ ਯਾਰ।
ਤੇ ਹੁਣ ਇੰਨਾ ਕੁ ਕੰਮ ਕਰਨਾ ਈ ਮੇਰਾ ਵੀ। ਉਹ ਯਾਰ ਰਮਨ ਨਾ ਇੱਥੋਂ ਚਾਹ ਦੇ ਕੇ ਜਾਣ ਡਈ। ਅੱਛਾ। ਤੇ ਜੀਵਨ ਨੇ ਆਪਣੇ ਘਰ ਅਗਾੜੀ ਘੇਰ ਲਿਆ ਉਹਨੂੰ। ਤੇ ਯਾਰ ਓਦਣ ਗੱਲਾਂ ਬਾਤਾਂ ਬੜੀਆਂ ਉਹਨੇ ਕੀਤੀਆਂ ਵਾ, ਤੇ ਉਹਨੂੰ ਥੋੜਾ ਬਹੁਤਾ ਸਮਝਾਇਆ ਕਰ।
ਓ ਯਾਰ ਸੁਖਜਿੰਦਰ, ਕੀ ਗੱਲ ਵਾ, ਉਹਦਾ ਹੋ ਗਿਆ ਵਾ ਦਿਮਾਗ ਖਰਾਬ, ਠੀਕ ਨੀ? ਚੱਲ ਤੂੰ ਮੈਨੂੰ ਟੱਕਰ ਪਿਆ ਵਾ, ਤੂੰ ਮੈਨੂੰ ਗੱਲ ਦਿਲ ਦੀ ਦੱਸਤੀ ਆ ਤੇ ਕੋਈ ਗੱਲ ਨਹੀਂ ਗੀ। ਤੇ ਮੈਂ ਤੈਨੂੰ ਪੈਸੇ ਕਢਾ ਕੇ
ਜੀਵਨ ਕਹਿੰਦੀ ਸੀ ਵੀ ਉਹ ਪੈਸੇ ਜਿਹੜੇ ਆ ਅਸੀਂ ਨਹੀਂ ਤੁਹਾਨੂੰ ਦੇਣੇ, ਭਾਵੇਂ ਜੋ ਮਰਜ਼ੀ ਹੋ ਜੇ, ਬੰਦੇ ਇਕੱਠੇ ਕਰ ਲਓ, ਜੋ ਮਰਜ਼ੀ ਕਰ ਲਓ। ਮੈਂ ਕਿਹਾ ਚੱਲ ਮੈਨੂੰ ਇੱਕ ਵਾਰੀ ਆਪਣੇ ਭਰਾ ਨੂੰ ਪੁੱਛ ਲੈਣ ਦੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਯਾਰ, ਤੂੰ ਕਿਸੇ ਗੱਲ ਦਾ ਫਿਕਰ ਨਾ ਕਰ, ਜਦੋਂ ਮੈਂ ਤੇਰੇ ਨਾਲ ਸਹਿਮਤ।
ਮੈਨੂੰ ਤੇ ਭਰਾ ਰਾਤ ਨੂੰ ਨੀਂਦ ਨਹੀਂ ਆਉਂਦੀ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਨੀਂਦ ਆਉਂਦੀ ਕਿਉਂ ਨਹੀਂ, ਕੋਈ ਨਹੀਂ, ਆ ਜਾਊਗੀ।
ਤੇ ਇੰਨਾ ਕੁ ਮੇਰਾ ਵੀਰ ਕੰਮ ਕਰਨਾ ਈ।
ਨਹੀਂ, ਕੋਈ ਗੱਲ ਨਹੀਂ, ਕੋਈ
ਜੇ ਪਿੰਡ ਵਾਲੀ ਆ ਬੈਂਕ 'ਚ ਆਖੇ ਤੇ ਇੱਥੇ ਖਾਤਾ ਖੁਲਾ ਲੈਨੇ ਆ, ਤੇ ਜੇ ਭੁੰਬੜੀ ਆਖੇ ਤੇ ਭੁੰਬੜੀ ਖੁਲਾ ਲੈਨੇ ਆ।
ਨਹੀਂ, ਪਿੰਡ ਵਾਲੇ 'ਚ ਖੁਲਾ ਲੈਨੇ ਆ।
ਚੱਲ ਏਦਾਂ ਹੀ ਕਰ ਲਾ।
ਕੋਈ ਗੱਲ ਨਹੀਂ, ਹਾਂ, ਕੋਈ ਗੱਲ
ਮੈਂ ਫਿਰ ਫੋਨ ਕਰ ਦੂੰਗਾ ਤੈਨੂੰ ਤੇ ਆ ਜਾਈਂ ਫਿਰ, ਹੈਂ?
ਚਲੋ ਠੀਕ ਹੈ, ਠੀਕ ਹੈ।
ਆਹ, ਚੰਗਾ।
ਯਾਰ, ਆਹ ਤੇ ਸਿਆਪਾ ਹੀ ਪੈ ਗਿਆ ਵਾ। ਜੇ ਹੁਣ ਮੈਂ ਘਰ ਜਾ ਕੇ ਗੱਲ ਦੱਸੀ ਨਾ, ਤੇ ਜੀਵਨ ਨੇ ਤੇ ਹੋ ਜਾਣਾ ਮੇਰੇ ਦੁਆਲੇ।
ਨੀਤ ਤੇ ਮੈਨੂੰ ਇਹਦੀ ਵੀ ਨਾ ਮਾੜੀ ਲੱਗ ਪੈਂਦੀ ਆ, ਗੱਲਾਂ ਕਰਦਾ ਜਾਂਦਾ। ਜੇ ਓਦਾਂ ਕਹਿੰਦਾ ਲੈ ਵੀ ਕੋਈ ਗੱਲ ਨਹੀਂ, ਤੂੰ ਚੱਲ ਮੇਰੇ ਨਾਲ, ਮੈਂ ਖਾਤਾ ਖੁਲਾ ਲੈਨਾ। ਵੇਖੋ ਹੁਣ ਕਹਿੰਦਾ ਤੇ ਹਾਂ ਤੇ ਕਰਦਾ ਵਾ, ਅਗਾੜੀ ਮਹਾਰਾਜ ਜਾਣਦਾ ਵੀ ਕੀ ਕਰਦਾ ਏ।
ਜੀਵਨ, ਹਾਂ, ਕੰਮ ਬੰਦ ਕਰ।
ਕੀ ਗੱਲ ਹੋ ਗਈ ਆ?
ਭਾ ਸੁਖਜਿੰਦਰ ਮਿਲਿਆ ਸੀ।
ਅੱਛਾ, ਭਰਾ ਮਿਲਿਆ ਸੀ ਤੁਹਾਡਾ?
ਆਹੋ।
ਕੀ ਆਂਦਾ ਸੀ?
ਅਹੇ ਉਹ ਪੈਲੀ ਦੇ ਪੈਸੇ ਆ।
ਹਾਂ।
ਆਊਂ ਆ ਜਾਊਂ ਆ।
ਹਾਂ।
ਤੁਸੀਂ ਆਪੇ ਵੰਡ ਕੀਤੀ ਸੀ, ਜੇ ਹੁਣ ਮੇਰੇ ਹਿੱਸੇ ਆ ਗਈ ਆ।
ਅੱਛਾ।
ਤੇ ਹੱਕਦਾਰ ਤੇ ਪੈਸਿਆਂ ਦਾ ਮੈਂ ਹੋਈ ਆ। ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ ਗੀ। ਤੂੰ, ਮੈਂ ਕਿਹਾ ਜੇ ਤੈਨੂੰ ਨਹੀਂ ਗਾ ਵਿਸ਼ਵਾਸ ਕਿਸੇ ਗੱਲ ਦਾ, ਤੇ ਮੈਂ ਕਿਹਾ ਤੂੰ ਮੇਰੇ ਨਾਲ ਖਾਤਾ ਖੁਲਾ ਲਾ।
ਨਹੀਂ, ਹੁਣ ਰੋਣ ਆ ਗਿਆ ਸੀ ਤੁਹਾਡੇ ਵੱਲ?
ਹੈਂ?
ਹੈਂ? ਉਹਨੂੰ ਕਹਿਣਾ ਸੀ ਪੱਕੀ ਵੰਡ ਤੇ ਕੋਈ ਨਹੀਂ ਨਾ ਹੋਈ। ਅਸੀਂ ਤੇ ਤੈਨੂੰ ਓਦਾਂ ਮੂੰਹ ਜ਼ਬਾਨੀ ਕਹਿ ਤਾ ਵੀ ਤੂੰ ਉਹ ਪੈਲੀ ਵਾਹੀ ਜਾ ਤੇ ਅਸੀਂ ਇਹ ਵਾਹੀ ਜਾਂਦੇ ਆ।
ਆਹੋ।
ਤੇ ਜੇ ਹੁਣ ਵਿੱਚ ਆ ਗਈ ਆ ਤੇ ਪੈਸੇ ਤੇ ਕਹਿ ਮੇਰੇ ਨਾਂ ਹੀ ਆਉਣੇ ਆ, ਉਹ ਤੇ ਮੇਰੀ ਮਰਜ਼ੀ ਆ ਵੀ ਮੈਂ ਕਢਾ ਕੇ ਵਰਤਾਂ ਕਿ ਜਾਂ ਮੈਂ ਕਢਾ ਕੇ ਤੈਨੂੰ ਦੇਵਾਂ। ਤੇ ਜੇ ਤੇ ਤੂੰ ਕੀਤੀ ਹੋਵੇ ਕੋਈ ਨੇਕੀ ਸਾਡੇ ਨਾਲ ਤੇ ਤੈਨੂੰ ਦੇ ਦਾਂ। ਹੈਂ? ਜਿੱਦਣ ਭਰਾ ਤੇ ਬਣੀ ਸੀ ਮੁਸੀਬਤ, ਉਦਣ ਭਰਾ ਨੇ ਆਣ ਕੇ ਬਾਂਹ ਫੜੀ ਸੀਗੀ? ਉਦਣ ਕਿਹਾ ਸੀ ਆਣ ਕੇ ਵੀ ਕੋਈ ਨਹੀਂ ਵੀਰ, ਮੈਂ ਤੇਰੇ ਨਾਲ ਵਾਂ? ਸਗੋਂ ਉਲਟਾ ਉੱਥੇ ਆੜ੍ਹਤੀ ਵੱਲ ਚਲ ਗਿਆ ਵੀ ਮੇਰੇ ਹਿੱਸੇ ਦੇ ਪੈਸੇ ਮੇਰੇ ਖਾਤੇ 'ਚ ਪਾਵੀਂ, ਇਹਦੇ 'ਚ ਨਾ ਪਾ ਦੀਂ ਕਿਤੇ। ਚੇਤਾ ਰੱਖਿਆ ਕਰੋ ਗੱਲਾਂ ਦਾ।
ਗੱਲ ਤੇਰੀ ਸਹੀ ਆ, ਪਰ ਨਾ ਮੈਂ ਫਿਰ ਉਹਨੂੰ ਬਹੁਤਾ ਕਿਹਾ ਨਹੀਂ। ਮੈਂ ਕਿਹਾ ਕੋਈ ਗੱਲ ਨਹੀਂ, ਖਾਤਾ ਤੇ ਨਾ ਮੈਂ ਖੁਲਾ ਲੈਨਾ ਵਾਂ। ਤੇ ਮੈਂ ਕਿਹਾ ਵੀ ਮੇਰੇ ਕਿਹੜੇ ਨਿਆਣੇ ਤੇ ਬਾਹਰ ਜਾਣੇ ਆ, ਠੀਕ ਨਹੀਂ? ਤੇ ਮੈਂ ਕਿਹਾ ਕੋਈ ਗੱਲ ਨਹੀਂ ਗੀ ਭਰਾਵਾ, ਜੇ ਤੇਰੀ ਆ ਨਾ ਪੈਲੀ, ਤੇਰੀ ਰਹੂਗੀ।
ਨਹੀਂ, ਸਾਡੇ ਨਿਆਣੇ ਕਿਉਂ ਨਹੀਂ ਬਾਹਰ ਜਾਣੇ? ਕੱਲ ਨੂੰ ਸਾਡਾ ਮੁੰਡਾ ਪੜ੍ਹਨ ਡਿਆ ਵਧੀਆ ਸਕੂਲ ਦੇ ਵਿੱਚ, ਠੀਕ ਆ ਨਾ? ਇਹਨਾਂ ਦਾ ਤਾਂ ਪੜ੍ਹਨ ਡਿਆ ਸਰਕਾਰੀ ਸਕੂਲਾਂ 'ਚ, ਸਾਡਾ ਪੜ੍ਹਿਆ CBSE ਸਕੂਲਾਂ ਦੇ ਵਿੱਚ।
ਉਹ ਚੱਲ, ਮੇਰੀ ਗੱਲ ਸੁਣ ਲਾ ਪਹਿਲੋਂ, ਉਹ ਗਲੋਂ ਤੇ ਲਾਹੁਣਾ ਕਿ ਨਹੀਂ ਉਹਨੂੰ?
ਉਹ ਮੈਨੂੰ ਨਹੀਂ ਪਤਾ ਤੁਸੀਂ ਕੀ ਕਰਦੇ ਫਿਰਦੇ ਜੀ, ਠੀਕ ਆ ਨਾ?
ਆਹੋ।
ਠੋਕ ਕੇ ਜਵਾਬ ਦੇਈਦਾ ਹੁੰਦਾ ਵਾ। ਜਦੋਂ ਅਗਲੇ ਨੇ ਤੁਹਾਡੀ ਬਾਂਹ ਨਹੀਂ ਫੜੀ ਤੇ ਤੁਹਾਨੂੰ ਕੀ ਲੋੜ ਆ ਵਿੱਚ ਵਿੱਚ ਕਰਨ ਦੀ?
ਇਹ ਵੀ ਗੱਲਾਂ ਕਰਦਾ ਸੀ, ਤੁਸੀਂ ਮੈਨੂੰ ਇਹ ਉਦੋਂ ਘਰੋਂ ਕੱਢਤਾ ਸੀ, ਆਊਂ ਆ ਜਾਊਂ ਆ। ਮੈਂ ਕਿਹਾ ਭਰਾਵਾ ਚਲੋ।
ਤੇ ਕਹਿਣਾ ਸੀ ਤੂੰ ਪ੍ਰੂਫ ਦੇ, ਪ੍ਰੂਫ ਦੇ ਤੈਨੂੰ ਕਿੱਦਣ ਕੱਢਿਆ ਸੀ?
ਮੈਂ ਕਿਹਾ ਵੀ ਪੁਰਾਣੀਆਂ ਗੱਲਾਂ ਨਾ ਉੱਤੇ ਮਿੱਟੀ ਪਾ ਤੇ ਨਵੀਂ ਗੱਲ ਜਿਹੜੀ ਉਹ ਦੱਸ।
ਉਹ ਜਾਣ ਕੇ ਢੇਕੀਆਂ ਲਾਉਣ ਡਿਆ। ਤੁਹਾਨੂੰ ਅਸਲ 'ਚ ਕਹਿਣਾ ਚਾਹੁੰਦਾ ਸੀ ਕਿ ਵੀ ਜ਼ਮੀਨ ਦੇ ਜਿੰਨੇ ਪੈਸੇ ਆਏ ਆ, ਉਹ ਸਾਰੇ ਮੈਨੂੰ ਮਿਲ ਜਾਣ, ਇਹ ਨਾ ਕੁਛ ਲੈ ਲੇ ਕਿਤੇ।
ਇਹ ਵੀ ਗੱਲ ਤੇਰੀ ਸਹੀ ਆ।
ਢਿੱਡਾਂ ਨੂੰ ਢਿੱਡ ਖਾਣ ਡਏ ਆ, ਗੱਲ ਹੋਰ ਕੋਈ ਨਹੀਂ ਗੀ।
ਬਿਲਕੁਲ ਸਹੀ ਗੱਲ ਆ ਤੇਰੀ।
ਇਹ ਤੁਸੀਂ ਜਾਣ ਦੋ ਗੱਲਾਂ, ਕੋਈ ਭਰਾ ਭਰੂ ਨੀ ਗਾ।
ਤੇ ਹੁਣ ਫਿਰ ਕਿੱਦਾਂ ਕਰੀਏ ਫਿਰ?
ਕਰਨਾ ਕਿੱਦਾਂ ਵਾ?
ਉਹਨੂੰ ਪੈਸੇ ਦੇ ਦਈਏ ਕਢਾ ਕੇ ਕਿ ਜਾਂ ਆਪ ਵਰਤ ਲਈਏ?
ਕਿਹੜੀ ਗੱਲੋਂ ਦੇ ਦਈਏ? ਜੇ ਤੇ ਨੇਕੀ ਕੀਤੀ ਤੇਰੇ ਭਰਾ ਨੇ ਕੋਈ, ਤੇ ਫਿਰ ਤੇ ਤੁਸੀਂ ਦੇ ਦਿਓ। ਜਦੋਂ ਤੁਹਾਡੇ ਭਰਾ ਨੇ ਬਾਂਹ ਨਹੀਂ ਫੜੀ, ਭੈਣ ਨੂੰ ਵੀ ਆਪਣੇ ਮਗਰ ਲਾ ਲਿਆ ਵਾ, ਉਹ ਵੀ ਆਉਂਦੀ ਮੀਣੀ ਜਿਹੀ, ਪਰੇ ਪਰੇ ਆਉਂਦੀ ਤੇ ਪਰੇ ਪਰੇ ਚਲ ਜਾਂਦੀ ਆ। ਜੀ ਤੇ ਕਰਦਾ ਉਹਦੀ ਗੁੱਤ ਨੂੰ ਵਲ ਦੇ ਦਾਂ ਫੜ ਕੇ ਮੈਂ। ਹੈਂ? ਵੀ ਅਸੀਂ ਤੇਰਾ ਮਾੜਾ ਕੀ ਕੀਤਾ ਵਾ? ਵੱਡੀ ਹੇਜਲੀ ਬਣੀ ਤੇ ਇਹ ਭਰਾ ਦੀ, ਸਾਨੂੰ ਵੱਧ ਕੀ ਮਿਲ ਗਿਆ ਸਾਂਝੇ ਘਰ ਚੋਂ?
ਉਹ ਚੱਲ ਕੋਈ ਗੱਲ ਨਹੀਂ, ਉਹ ਜਿਹੜੇ ਪੈਸੇ ਆ ਨਾ, ਉਹ ਆਉਂਦੇ ਆ ਅਕਾਊਂਟ 'ਚ, ਜਿਹਦੇ ਨਾਂ ਜ਼ਮੀਨ ਵਾ।
ਆਹੋ।
ਦੂਜੇ ਬੰਦੇ ਦੇ ਨਾਂ ਕੱਖ ਨਹੀਂ ਆਉਂਦਾ। ਜੇ ਅਸੀਂ ਚਾਰ ਭਾਈ ਵਾਲੇ ਜਾਂ ਤਿੰਨ ਜਾਂ ਦੋ ਵਾ ਨਾ, ਉਹ ਦੋਵਾਂ ਦੇ ਹੀ ਆਉਣੀ ਆ। ਅਸੀਂ ਆਪਣੇ ਕਢਾ ਕੇ ਅਸੀਂ ਆਪਣੇ ਕੰਮ ਕਰ ਲੈਂਦੇ ਕੋਈ।
ਇਹੋ ਤਾਂ ਤੁਹਾਨੂੰ ਮੈਂ ਕਹਿਣ ਡਈ ਆ।
ਹੈਂ?
ਵੀ ਏਦਾਂ ਹੀ ਕਰਾਂਗੇ, ਚੁੱਪ ਕਰਕੇ ਨਾ ਜਿਹੜੇ ਸਾਡੇ ਹਿੱਸੇ ਪੈਸੇ ਆਏ ਆ, ਅਸੀਂ ਤੇ ਉਹ ਘੁੱਟ ਜਾਣੇ ਆ, ਠੀਕ ਆ ਨਾ? ਤੇ ਰਹਿੰਦੀ ਗੱਲ ਪੈਲੀ ਦੀ, ਕੋਈ ਗੱਲ ਨਹੀਂ, ਜਿੰਨੀ ਆਈ ਆ ਨਾ ਪੈਲੀ ਵਿੱਚ, ਓਨੀ ਪੈਲੀ ਇੱਧਰੋਂ ਲਾ ਦਾਂਗੇ ਇਹਨਾਂ ਨੂੰ।
ਆਹੋ। ਆਹੋ, ਗੱਲ ਵਾਕਿਆ ਤੇਰੀ ਸਹੀ।
ਠੀਕ ਆ ਨਾ?
ਆਹ, ਠੀਕ ਆ।
ਅਸੀਂ ਕਿਸੇ ਦਾ ਹੱਕ ਥੋੜੀ ਮਾਰਨ ਡਏ ਆ।
ਨਹੀਂ, ਉਹ ਤੇ ਗੱਲ ਵਾ ਨਾ, ਉਹਨੂੰ ਕਹਿੰਦੇ ਵੀ ਤੂੰ ਨਹੀਂ ਇੱਥੋਂ ਵਾਹ ਲਈਂ, ਠੀਕ ਨਹੀਂ?
ਸਹੀ ਗੱਲ ਵਾ।
ਹਨਾ?
ਚਲੋ ਕੋਈ ਗੱਲ ਨਹੀਂ।
ਚੱਲ ਮੌਕਾ ਕੱਲ੍ਹ ਹੀ ਗਵਾਉਣਾ ਜੇ ਹੱਥ ਆਇਆ ਵਾ ਤੇ।
ਆਹੋ, ਅਸੀਂ ਪੈਸੇ ਨਹੀਂ ਜੇ ਦੇਣੇ।
ਨਾ, ਨਾ।
ਉਹਨੇ ਹੁਣ ਬਥੇਰਾ ਤੁਹਾਡਾ ਮਿੱਠਾ ਪਿਆਰਾ ਹੋਣਾ ਵਾ, ਪਰ ਏਡੇ ਮਿੱਠੇ ਪਿਆਰੇ ਹੋਣ ਦੀ ਕੋਈ ਲੋੜ ਨਹੀਂ ਗੀ, ਠੀਕ ਵਾ ਨਾ?
ਨਾ, ਤੇਰੀ ਸਲਾਹ ਤੋਂ ਬਿਨਾਂ ਮੈਂ ਜਾਣ ਡਿਆ ਕਿਤੇ?
ਆਹੋ, ਮੇਰੀ ਸਲਾਹ ਲਓਗੇ ਤੇ ਚੰਗੇ ਰਹਿ ਜਾਓਗੇ। ਅੱਗੇ ਉੱਜੜ ਗਏ ਜੇ ਨਾ, ਤੇ ਬਾਤ ਪੁੱਛੀ ਤੁਹਾਡੇ ਭਰਾ ਨੇ?
ਨਹੀਂ, ਵਾਕਿਆ।
ਜਿੱਡਾ ਲਿਫਾਫਾ ਆਪਣੇ ਅੰਦਰ ਲਿਆਉਣਾ ਫਰੂਟ ਦਾ, ਓਡਾ ਹੀ ਭਰ ਕੇ ਉਹਦੇ ਅੰਦਰ ਲੈ ਜਾਣਾ। ਕੀ ਮੁੱਲ ਪਾਇਆ ਤੁਹਾਡਾ?
ਵਾਕਿਆ ਤੇ ਗੱਲ, ਕੌਡੀ ਮੁੱਲ ਨਹੀਂ ਪਾਇਆ।
ਆਹੋ, ਤਾਂ ਹੀ ਤੇ ਆਹਨੀ ਆ ਵੀ ਜੇ ਕਿਤੇ ਸ਼ੁਰੂ ਤੋਂ ਮੇਰੀ ਮੰਨੀ ਹੁੰਦੀ ਤੇ ਅੱਜ ਆਹ ਦਿਨ ਨਾ ਹੀ ਵੇਖਣੇ ਪੈਂਦੇ ਸਾਨੂੰ।
ਚੱਲ ਮੇਰੀ ਗੱਲ ਸੁਣ, ਹੁਣ ਨਾ ਉਹ ਵੀ ਹਾਵੀ ਗੱਲ ਕਹਿਣ ਡਿਆ ਸੀ, ਰਮਨ ਲੰਘਣ ਡਈ ਸੀ ਤੇ ਇਹ ਉਹਨੂੰ ਵਾਧਾ ਘਾਟਾ ਕੀਤਾ ਜੀਵਨ ਨੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਉੱਤੇ ਪਾ ਗੱਲ ਤੇ ਮਿੱਟੀ, ਤੇ ਮੈਂ ਨਵੇਂ ਸਿਰੋਂ ਨਹੀਂ ਗੱਲ।
ਤੇ ਤੁਹਾਡੇ ਕੋਲ ਇਹ ਨਹੀਂ ਕਿਹਾ ਗਿਆ ਵੀ ਰਮਨ ਦੀ ਜ਼ੁਬਾਨ ਤੇ ਇੰਨੀ ਕੁ ਜਿੰਨੀ ਆ, ਹਨਾ? ਐਡੀ ਲੰਮੀ ਜ਼ੁਬਾਨ ਆ ਛਿੱਤਰ ਜਿੱਡੀ, ਬੋਲਣ ਲੱਗੀ ਵੇਂਹਦੀ ਕੁਛ ਨਹੀਂ। ਉਹਨੇ ਤੇ ਇੰਨਾ ਲਿਹਾਜ਼ ਨਹੀਂ ਕੀਤਾ ਵੀ ਸੜਕ ਤੇ ਲੋਕੀ ਆਉਂਦੇ ਜਾਂਦੇ ਕੀ ਕਹਿਣਗੇ। ਪਟਰ ਪਟਰ ਜਵਾਬ ਦੇ ਕੇ ਗਈ ਆ ਗਾੜੀ ਮੈਨੂੰ, ਉਹਦੀ ਤਮਾ ਹੀ ਵਿਗੜ ਗਈ ਆ। ਜਾਣ ਦੋ ਤੁਸੀਂ, ਰੰਗ ਬਦਲੇ ਹੁਣ।
ਉਹ ਚੱਲ ਜਾ, ਜੋ ਵੀ ਹੈਗਾ ਵਾ ਨਾ, ਉਹਨੂੰ ਛੱਡ ਪਰੇ, ਠੀਕ ਨੀ? ਤੇ ਗਾਂਹ ਤੇ ਜੋ ਕਰਨਾ ਹੀ ਕਰਨਾ ਵਾ।
ਚਲੋ, ਉਹ ਤੁਹਾਡੀ ਗੱਲ ਠੀਕ ਆ।
ਅਸੀਂ ਸਵੇਰੇ ਲੰਬੜਦਾਰ ਨਾਲ ਕਰਕੇ ਪੈਸੇ ਕਢਾ ਕੇ ਤੇ ਆਪਣੇ ਖਾਤੇ 'ਚ। ਹਾਂ। ਬਾਕੀ ਫੇਰ ਵੇਖੀ ਜਾਊ ਜੋ ਹੋਊਗੀ।
ਚੁੱਪ ਕਰਕੇ ਪੈਸੇ ਆਪਣੇ ਖਾਤੇ 'ਚ ਪਵਾਓ, ਕੋਈ ਲੋੜ ਨਹੀਂ ਕਿਸੇ ਗਾੜੀ ਲੱਲੜੀਆਂ ਕੱਢਣ ਦੀ।
ਨਾ, ਨਾ, ਲੋਕੀ ਲੋੜ ਵਾ ਨਾ? ਆਹੋ।
ਤੇ ਚਾਹ ਪਾਣੀ ਪੀਣਾ ਜੇ ਕੋਈ, ਬਣਾਵਾਂ?
ਹੈਂ? ਉਹ ਚਾਹ ਪਾਣੀ ਕਾਹਦਾ ਪੀਣਾ ਵਾ, ਮੈਨੂੰ ਤਾਂ ਉਹਨੇ ਰਾਹ 'ਚ ਪਿਆਲਤਾ ਤੇ ਸੜੀ ਗੱਲ ਕਰਕੇ।
ਚਲੋ, ਚਲੋ, ਮੈਂ ਬਣਾ ਕੇ ਦਿੰਨੀ ਤੁਹਾਨੂੰ ਚਾਹ ਲੌਂਗ ਇਲਾਚੀਆਂ ਪਾ ਕੇ।
ਮੇਰੀ ਗੱਲ ਸੁਣੋ, ਜਦੋਂ ਦੇ ਤੁਸੀਂ ਬੰਬੀ ਤੋਂ ਹੋ ਕੇ ਆਏ ਜੇ ਚੁੱਪ ਚੁੱਪ ਜੇ, ਕੀ ਗੱਲ ਹੋਈ ਆ?
ਗੱਲ ਕੀ ਹੋਣੀ ਆ ਰਮਨ, ਮੈਂ ਗਿਆ ਸੀ ਪਟਵਾਰੀ ਵੱਲ। ਹਾਂਜੀ। ਤੇ ਉਹਨੂੰ ਮੈਂ ਕਿਹਾ ਵੀ ਯਾਰ, ਸਾਡਾ ਮਸਲਾ ਹੱਲ ਕਰ ਦੇ। ਕਹਿੰਦਾ ਵੀ ਮਸਲਾ ਨਹੀਂ ਆ ਹੱਲ ਹੋਣਾ। ਹਾਂ। ਇਹ ਜਿਹਦੇ ਨਾਂ ਤੇ ਚੈੱਕ ਬਣ ਗਏ ਆ ਨਾ, ਇਹ ਪੈਸੇ ਮਿਲਣੇ ਉਹਨਾਂ ਨੂੰ ਹੀ। ਅੱਛਾ। ਤੇ ਉਹ ਹੁਣ ਕੁਛ ਭੈਣ ਜੀ ਦੇ ਨਾਂ ਆ ਗਏ ਆ ਤੇ ਕੁਛ ਇਹਦੇ ਨਾਂ ਆ ਗਏ ਮਨਜਿੰਦਰ ਦੇ। ਤੇ ਉਹ ਤੂੰ ਮੈਨੂੰ ਦੱਸਿਆ ਵੀ ਉਹ ਕਹਿੰਦੀ ਵੀ ਮੈਂ ਦੇਣੇ ਨਹੀਂ ਪੈਸੇ, ਮੈਂ ਹੁਣ ਦੱਸ ਕੀ ਕਰਾਂ? ਮੈਨੂੰ ਤੇ ਇਹੋ ਫਿਕਰ ਵੱਢ ਵੱਢ ਖਾਣ ਡਿਆ।
ਚੱਲ ਕੋਈ ਗੱਲ ਨਹੀਂ, ਤੁਸੀਂ ਫਿਕਰ ਕਿਉਂ ਕਰਦੇ ਜੇ? ਜੇ ਨਾ ਦਊ ਪੈਸੇ, ਪੈਸੇ ਲੈ ਲੂਗਾ ਤੇ ਪੈਲੀ ਤੇ ਦਊਗਾ ਹੀ ਨਾ। ਇੱਕ ਕੰਮ ਹੀ ਕਰੋ, ਜਾਂ ਪੈਲੀ ਲਓ ਤੇ ਜਾਂ ਪੈਸੇ ਦਓ।
ਕੰਮ ਤੇ ਇੱਕ ਕਰਨਾ ਹੀ ਪੈਣਾ।
ਕੰਮ ਤੇ ਇੱਕ ਕਰਨਾ ਹੀ ਪੈਣਾ ਵਾ। ਤੇ ਰਹੀ ਗੱਲ ਭੈਣ ਜੀ ਦੀ, ਕੋਈ ਗੱਲ ਨਹੀਂ, ਉਹ ਕੁਛ ਨਹੀਂ ਗੀ ਕਹਿੰਦੀ। ਉਹਦੇ ਕੋਲ ਜਾਂ ਆਪ ਚੱਲ ਜਾਂਦੇ ਆ ਤੇ ਜਾਂ ਉਹਨੂੰ ਫੋਨ ਕਰ ਲਾਂਗੇ ਵੀ ਕਿੱਦਾਂ ਕਰਨੀ ਆ, ਤੈਨੂੰ ਜਾਣਾ ਪੈਣਾ ਵਾ। ਜੇ ਤੂੰ ਪੈਸੇ ਲੈਣੇ ਆ ਤੇ ਪੈਸੇ ਲੈ ਲਾ, ਸਾਨੂੰ ਕੋਈ ਇਤਰਾਜ਼ ਨਹੀਂ ਗਾ। ਤੇ ਜੇ ਤੂੰ ਨਹੀਂ ਲੈਣੇ ਤੇ ਤੂੰ ਜਾਂ ਅਕਾਊਂਟ ਖੁਲਾ ਲਾ ਇਹਨਾਂ ਦੇ ਨਾਲ, ਜਾਂ ਜਿੱਦਾਂ ਵੀ ਉਹ ਕਹਿੰਦੇ ਆ ਉਦਾਂ ਕਰ ਲਾ।
ਨਹੀਂ, ਅਕਾਊਂਟ ਕੀ ਖੁਲਾਉਣਾ ਵਾ, ਉਹ ਕਹਿੰਦਾ ਵਾ ਵੀ ਬਿਆਨ ਹੋਣੇ ਆ ਤੁਹਾਡੀ ਭੈਣ ਜੀ ਦੇ।
ਅੱਛਾ।
ਤੇ ਫੇਰ ਗੱਲ ਬਣਨੀ ਹੈ।
ਤੇ ਕੋਈ ਗੱਲ ਨਹੀਂ, ਬਿਆਨ ਦੇ ਦੂਗੀ, ਉਹ ਕਿਹੜੀ ਦੌੜੀ ਆ ਕਿਤੇ?
ਨਹੀਂ,
ਉਹ ਤੇ ਵਿਚਾਰੀ ਕਹਿੰਦੀ ਆ, ਜਿੱਥੇ ਮੈਨੂੰ ਖੜਨਾ ਮੈਨੂੰ ਲੈ ਜਾਓ।
ਇਹ ਤਾਂ ਤੇਰੀ ਗੱਲ ਸਹੀ ਆ।
ਆਹੋ।
ਪਰ ਹੁਣ ਇਹਨਾਂ ਦਾ ਖਤਰਾ ਵਾ ਨਾ, ਉਦੋਂ ਤੇ ਇਹਨਾਂ ਦੀਆਂ ਗੱਲਾਂ ਹੋਰ ਸੀ ਤੇ ਹੁਣ ਹੋਰ ਹੋ ਗਈਆਂ।
ਚੱਲ ਕੋਈ ਗੱਲ ਨਹੀਂ, ਫਿਕਰ ਨਹੀਂ ਕਰੀਦਾ ਹੁੰਦਾ। ਜੋ ਮਹਾਰਾਜ ਨੇ ਕਰਮਾਂ ਵਿੱਚ ਲਿਖਿਆ ਨਾ, ਉਹ ਦੇਈ ਜਾਣਾ ਵਾ। ਬੰਦਾ ਜੇ ਚਾਹਵੇ ਨਾ, ਤਾਂ ਉਹ ਤੇ ਬੰਦੇ ਨੂੰ ਰੋਟੀ ਨਾ ਖਾਣ ਦੇਵੇ, ਹੱਥ 'ਚੋਂ ਬੁਰਕੀ ਖੋਹ ਲੇ, ਪਰ ਉਹ ਨੀਲੀ ਛੱਤ ਵਾਲੇ ਦਾ ਆਸਰਾ ਚਾਹੀਦਾ ਵਾ। ਥੋੜਾ ਕੁਝ ਸਾਡੇ ਨਾਲ ਕੀਤਾ ਵਾ, ਕੋਈ ਗੱਲ ਨਹੀਂ, ਫਿਕਰ ਕਰਨਾ ਛੱਡੋ। ਐਵੇਂ ਬਿਮਾਰ ਹੋਵੋਗੇ, ਪੈਲੀ ਤੇ ਇੱਥੇ ਰਹਿ ਜਾਣੀ ਹੈ, ਪੈਸੇ ਵੀ ਇੱਥੇ ਰਹਿ ਜਾਣੇ, ਦਫਾ ਕਰੋ ਪਰਾਂ।
ਰਮਨ, ਦਫਾ ਕਿੱਦਾਂ ਕਰਦਾ? ਹੁਣ ਮੰਨ ਲਾ ਜੇ ਇਹਦੀ ਪੈਲੀ ਪਿੰਡ ਵਾਲੀ ਆ ਜਾਂਦੀ ਤੇ ਇਹਨੇ ਸਾਨੂੰ ਦੇਣੇ ਸੀ?
ਪਰ ਹੁਣ ਕਰ ਵੀ ਕੀ ਸਕਦੇ ਆ? ਜਦੋਂ ਉਹਦੇ ਨਾਂ ਹੀ ਪੈਸੇ ਆ ਗਏ ਆ ਤੇ ਲੜਾਂਗੇ, ਘੁਲਾਂਗੇ, ਕੀ ਕਰਾਂਗੇ? ਲੋਕਾਂ ਨੂੰ ਤਮਾਸ਼ਾ ਵਿਖਾਲਾਂਗੇ।
ਚਲੋ, ਅੱਜ ਕੱਲ੍ਹ ਇਮਾਨਦਾਰੀ ਦਾ ਰਮਨ ਕੋਈ ਜ਼ਮਾਨਾ ਨਹੀਂ ਰਹਿ ਗਿਆ।
ਰਹਿ ਤਾਂ ਨਹੀਂ ਗਿਆ, ਪਰ ਹੁਣ ਕੀ ਕਰਨਾ ਫਿਰ? ਹੈ ਤੇ ਔਖਾ ਹੀ ਆ। ਤੇ ਨਹੀਂ ਤੇ ਪਿੰਡ 'ਚ ਇੱਕ ਦੋ ਜਣੇ ਇਕੱਠੇ ਕਰ ਲਓ ਹਾਂ, ਤੇ ਉਹਨਾਂ ਦੇ ਵਿੱਚ ਗੱਲ ਕਰ ਲਓ। ਇਹਨੂੰ ਪੁੱਛਣਗੇ ਤੇ ਸਹੀ ਨਾ ਵੀ ਦੱਸ ਕਿੱਦਾਂ ਕਰਨੀ ਆ। ਹੁਣ ਅਸੀਂ ਗੱਲ ਕਰਾਂਗੇ, ਸਾਡੇ ਕੋਲ ਇਹਨੇ ਕੁਛ ਕਹਿਣਾ ਵਾ, ਬਾਅਦ ਵਿੱਚ ਇਹਨੇ ਕੁਝ ਕਹਿਣਾ ਵਾ। ਅਕਸਰ ਕਿਸੇ ਭੈਣ ਭਰਾ ਦੀ ਸ਼ਰਮ ਹਯਾ ਤੇ ਇਹਨਾਂ ਨੂੰ ਹੋਊਗੀ ਨਾ ਵੀ ਕਿਸੇ ਦੇ ਸਾਹਮਣੇ ਗੱਲ ਕੀਤੀ ਆ।
ਨਹੀਂ ਰਮਨ, ਮੈਂ ਇਹ ਕੰਮ ਨਹੀਂ ਆ ਕਰਨਾ।
ਤੁਸੀਂ ਇਹ ਵੀ ਕੰਮ ਨਹੀਂ ਕਰਨਾ ਤੇ ਫਿਰ ਚੁੱਪ ਕਰਕੇ ਬੈਠੇ ਜੇ, ਫਿਰ ਚੁੱਪ ਕੀਤੇ ਰਹੋ, ਫਿਰ ਕੀ ਕਰਨਾ ਹੁਣ?
ਹੁਣ ਬੰਦੇ ਇਕੱਠੇ ਕਰਾਂਗੇ, ਰੌਲਾ ਖੱਪਾ ਪਊਗਾ ਤੇ ਕੋਈ ਫਾਇਦਾ ਹੋਊਗਾ?
ਤੇ ਅੱਗੇ ਲੋਕਾਂ ਨੂੰ ਨਹੀਂ ਪਤਾ? ਜੋ ਕੰਮ ਸਾਡੇ ਨਾਲ ਕੀਤੇ, ਉਹ ਨਹੀਂ ਪਿੰਡ ਵਿੱਚ ਪਤਾ ਵੀ ਇਹਨਾਂ ਨਾਲ ਕੀ ਕੀਤਾ ਵਾ? ਹਰ ਇੱਕ ਨੂੰ ਤਾਂ ਕਹਿੰਦੀ ਫਿਰਦੀ ਸੀ, ਮੇਰੇ ਸ਼ਰੀਕ ਵਾ, ਮੈਂ ਨਹੀਂ ਉਹਨਾਂ ਨੂੰ ਮਿਲਣਾ, ਮੇਰਾ ਜੰਮਣ ਮਰਨ ਮੁੱਕਾ ਵਾ, ਥੋੜਾ ਕੁਝ ਕਹਿੰਦੀ ਰਹੀ ਆ।
ਚਲੋ ਕੋਈ ਗੱਲ ਨਹੀਂ ਯਾਰ ਰਮਨ, ਅਸੀਂ ਨਹੀਂ ਇਹ ਗੱਲ ਕਹਿਣੀ, ਉਹ ਜੋ ਮਰਜ਼ੀ ਕਹੀ ਜਾਂਦੇ ਆ, ਕਹੀ ਜਾਣ ਦੇ ਉਹਨਾਂ ਨੂੰ।
ਤਾਂ ਹੀ ਤਾਂ ਮੈਂ ਕਹਿਣ ਡਈ ਵੀ ਪਿੰਡ ਵਿੱਚ ਪਤਾ ਹੀ ਆ, ਤੁਸੀਂ ਕਿਸੇ ਨਾਲ ਗੱਲ ਕਰੋਗੇ ਨਾ ਭੈਣ ਭਰਾ ਨਾਲ, ਫੇਰ ਹੀ ਪਤਾ ਲੱਗਣਾ ਵਾ।
ਗੱਲ ਰਮਨ, ਤੇਲ ਵੇਖੋ ਤੇ ਤੇਲ ਦੀ ਧਾਰ ਵੇਖੋ ਕੀ ਬਣਦਾ ਵਾ।
ਚਲੋ ਕੋਈ ਗੱਲ ਨਹੀਂ, ਤਾਂ ਹੀ ਤੁਹਾਨੂੰ ਮੈਂ ਕਹਿਣ ਡਈ ਆ। ਬੜੀ ਵਧੀਆ ਅਸੀਂ ਰੋਟੀ ਖਾਣ ਡਏ ਆ, ਅਸੀਂ ਭੁੱਖੇ ਮਰ ਗਏ ਆ? ਆਹ ਨਹੀਂ ਗੱਲ ਸੋਚੀ ਦੀ ਹੁੰਦੀ। ਮਹਾਰਾਜ ਨੇ ਚਾਹਿਆ ਨਾ ਸਭ ਕੁਝ ਦੇ ਦੇਣਾ ਵਾ।
ਉਹ ਦੇ ਤੇ ਮਹਾਰਾਜ ਨੇ ਸਭ ਕੁਝ ਦੇਣਾ ਵਾ, ਪਰ ਜਿਹੜੀ ਜ਼ਬਾਨ ਵਾ ਰਮਨ, ਪਹਿਲੇ ਜ਼ਮਾਨੇ ਦੇ ਲੋਕੀ ਜ਼ਬਾਨ ਤੇ ਸਭ ਕੁਝ ਕਰ ਜਾਂਦੇ।
ਹੁਣ ਜ਼ਬਾਨ ਜ਼ਬੂਨ ਕੋਈ ਨਹੀਂ। ਹੁਣ ਤੇ ਇਹ ਆ ਵੀ ਇੱਥੇ ਗੱਲ ਕਰਦੇ ਤਾਂ ਉੱਥੇ ਜਾ ਕੇ ਮੁੱਕਰ ਜਾਂਦੇ ਨੇ।
ਲੋਕੀ ਲੱਖਾਂ ਕਰੋੜਾਂ ਰੁਪਈਆਂ ਦੇ ਸੌਦੇ ਕਰ ਜਾਂਦੇ ਹੁੰਦੇ ਸੀ।
ਉਦੋਂ ਲੋਕ ਭਲੇ ਮਾਨਸ ਸੀ, ਲੋਕ ਚੰਗੇ ਸੀਗੇ, ਇੱਕ ਦੂਜੇ ਤੇ ਯਕੀਨ ਸੀਗਾ। ਹੁਣ ਤੇ ਢਿੱਡਾਂ ਨੂੰ ਢਿੱਡ ਖਾਣ ਡਏ ਆ, ਹਾਏ ਉਹ ਰੋਟੀ ਖਾਣ ਡਿਆ ਵਾ, ਉਹਨੂੰ ਰੋਟੀ ਨਹੀਂ ਖਾਣ ਦੇਣੀ, ਕਿਸੇ ਤਰੀਕੇ ਨਾਲ ਉਹਨੂੰ ਪਛਾਂਹ ਖਿੱਚੋ। ਹੁਣ ਆਹ ਕੰਮ ਆ ਗਿਆ ਵਾ।
ਚਲੋ ਵੇਖੋ, ਗੁਰੂ ਰਾਮਦਾਸ ਜੇ ਕਿਰਪਾ ਕਰਤੀ, ਉਹਦੇ ਮਨ ਮਿਹਰ ਪੈ ਗਈ ਤੇ ਠੀਕ ਹੈ, ਜੇ ਨਾ ਪਊ ਤੇ ਫਿਰ ਨਹੀਂ ਸਹੀ, ਵੀ ਕੀ ਕਰਨਾ।
ਕੋਈ ਗੱਲ ਨਹੀਂ, ਜੋ ਵੀ ਮਹਾਰਾਜ ਕਰੂ ਨਾ, ਵਧੀਆ ਕਰੂਗਾ। ਤੁਸੀਂ ਬੈਠੋ, ਮੈਂ ਰੋਟੀ ਪਕਾ ਕੇ ਲਿਆਵਾਂ, ਦੋ ਬੁਰਕੀਆਂ ਰੋਟੀ ਖਾਓ। ਐਵੇਂ ਤੁਸੀਂ ਕਰੇ ਡਏ ਜੇ ਸੋਚਾਂ ਸੋਚਣ ਵੀ ਇਦਾਂ ਨਹੀਂ ਇਦਾਂ ਹੋ ਜਾਊਗਾ, ਜੋ ਹੋਊ ਵੇਖੀ ਜਾਊਗੀ। ਬੰਦਿਆਂ ਨਾਲ ਹੀ ਇਹੋ ਜਿਹੇ ਕੰਮ ਹੁੰਦੇ ਆ, ਨਾਲੇ ਅੱਗੇ ਤੋਂ ਪਰਖਿਆ ਜਾਊਗਾ ਬੰਦਾ ਵੀ ਗਾੜੀ ਇਹਨਾਂ ਤੇ ਯਕੀਨ ਕਰਨਾ ਕਿ ਨਹੀਂ ਕਰਨਾ, ਕਿੱਦਾਂ ਦੇ ਆ ਇਹ।
ਉਹ ਕਿੱਦਾਂ ਦੇ ਤੇ ਰਮਨ ਤੈਨੂੰ ਵੀ ਪਤਾ ਵੀ ਕਿੱਦਾਂ ਦੇ ਆ ਉਹ।
ਨੀਤ ਨੂੰ ਮੁਰਾਦਾਂ ਹੁੰਦੀਆਂ ਨਾ, ਜੇ ਸਾਨੂੰ ਘਰੋਂ ਕੱਢਿਆ ਸੀ, ਨੌਕਰੀ ਗਈ। ਜੇ ਹੁਣ ਸਾਡੇ ਕੋਲ ਪੈਸੇ ਖੋਹਣਗੇ, ਸਾਰੇ ਕੰਮ ਕਰਨਗੇ ਤੇ ਫੇਰ ਰਾਜੇ ਬਣ ਜਾਣਗੇ। ਰੋਟੀ ਉਹ ਖਾਣ ਡਏ ਤੇ ਰੋਟੀ ਅਸੀਂ ਖਾਣ ਡਏ, ਅੱਗੇ ਕਿਹੜੀਆਂ ਸੋਨੇ ਦੀਆਂ ਖਾਣ ਡਏ। ਬੋਲਦੀ ਫਿਰਦੀ ਆ ਨਾ, ਵਿੱਚੇ ਵਿੱਚ ਪਛਤਾਉਂਦੀ ਹੋਣੀ ਆ, ਤੁਸੀਂ ਜਾਣਦੇ ਉਹਦੀ ਗੱਲ।
ਓਏ ਅੰਦਰੋਂ ਅੰਦਰੋਂ ਤੇ ਖੋਖਲੇ ਹੋ ਗਏ ਆ।
ਅਸੀਂ ਰੋਟੀ ਖਾਂਦੇ ਉਹਨਾਂ ਨੂੰ ਚੰਗੇ ਲੱਗਣ ਡਏ ਆ ਵੀ ਇਹ ਰੋਟੀ ਖਾਣ ਡਏ ਆ? ਭਾਵੇਂ ਅਸੀਂ ਕਿਸੇ ਦੇ ਘਰ ਹੀ ਬੈਠੇ ਆ, ਉਹਨਾਂ ਦੇ ਜੀ ਨੂੰ ਕੁਝ ਹੁੰਦਾ ਵਾ ਵੀ ਇਹ ਰੋਟੀ ਖਾਣ ਡਏ ਆ। ਉਹਨਾਂ ਚਾਹਿਆ ਸੀ ਵੀ ਭੁੱਖੇ ਮਰਨ, ਅਸੀਂ ਆਪਣੀਆਂ ਅੱਖਾਂ ਸਾਹਮਣੇ ਉਹਨਾਂ ਨੂੰ ਰੋਂਦੇ ਵੇਖੀਏ।
ਉਹ ਨੀਲੀ ਛੱਤ ਵਾਲਾ ਬੜਾ ਬੇਅੰਤ ਵਾ ਰਮਨ।
ਪਤਾ ਕੀ ਗੱਲ ਆ, ਭਰਾ ਭਰਾ ਓਨਾ ਚਿਰ ਹੁੰਦੇ ਜਿੰਨਾ ਚਿਰ ਵਿਆਹੇ ਨਹੀਂ ਹੁੰਦੇ। ਜਦੋਂ ਵਿਆਹ ਹੋ ਜਾਂਦੇ ਆ ਨਾ, ਫਿਰ ਭਰਾ ਨਹੀਂ ਰਹਿ ਜਾਂਦੇ, ਫਿਰ ਸ਼ਰੀਕ ਬਣ ਜਾਂਦੇ ਆ।
ਸੁਣਿਆ ਸੀ।
ਪਰ ਘਰਾਂ 'ਚ ਹੁਣ ਡੈ ਪਈਆਂ ਨਾ।
ਸਹੀ ਗੱਲ ਆ।
ਖੂਨ ਜਿਹੜੇ ਸਫੈਦ ਹੋ ਗਏ ਆ, ਹੁਣ ਪਿਆਰ ਪਿਊਰ ਨਹੀਂ ਰਿਹਾ। ਹੁਣ ਤੇ ਬਸ ਇੱਕ ਦੂਜੇ ਨੂੰ ਲੁੱਟਣ ਵਾਲੀ ਗੱਲ ਜੇ ਵੀ ਉਹ ਰੋਟੀ ਨਾ ਖਾ ਲੇ, ਉਹਨੂੰ ਲੁੱਟ ਲਓ।
ਜਿੱਥੇ ਦਾਅ ਲੱਗਦਾ ਲਾਈ ਜਾਂਦੇ ਆ।
ਲਾਈ ਜਾਂਦੇ ਆ। ਚੱਲ ਕੋਈ ਗੱਲ ਨਹੀਂ, ਅਸੀਂ ਬੜੇ ਵਧੀਆ ਵਾਂ, ਐ ਫਿਕਰ ਨਾ ਕਰੋ ਤੁਸੀਂ। ਮੈਂ ਰੋਟੀ ਲੈ ਕੇ ਆਵਾਂ ਤੁਹਾਡੇ ਵਾਸਤੇ।
ਰਮਨ, ਰਹਿਣ ਦੇ ਯਾਰ, ਅਜੇ ਤੇ ਭੁੱਖ ਨਹੀਂ ਆ।
ਭੁੱਖ ਕਿਉਂ ਨਹੀਂ ਗੀ? ਰੋਟੀ ਖਾਓ ਤੁਸੀਂ।
ਹੁਣ ਰਮਨ ਨਾਲ ਕੀ ਦੱਸਾਂ ਇਹਨੂੰ ਮੈਂ? ਪਤਾ ਇਹਨੂੰ ਵੀ ਹੈਗਾ ਸਾਰੀ ਗੱਲ ਦਾ ਵੀ ਸਾਡੀ ਜਦੋਂ ਭਰਾਵਾਂ ਭਰਾਵਾਂ ਦੀ ਗੱਲਬਾਤ ਹੋਈ ਸੀ ਤੇ ਉਦੋਂ ਮੈਨੂੰ ਕਹਿੰਦਾ ਸੀ ਤੂੰ ਗਾੜੀ ਪੈਲੀ ਰੱਖ ਲਈਂ ਤੇ ਪਿੰਡ ਵਾਲੀ ਮੈਂ ਰੱਖ ਲੈਨਾ। ਤੇ ਹੁਣ ਉਹ ਵੇਖ ਲਾ ਉਹਨਾਂ ਤੋਂ ਵੀ ਮੁੱਕਰਨ ਡਏ ਆ। ਇਹੋ ਕਿਤੇ ਲਿਖ ਲਿਖਾ ਕੀਤਾ ਹੁੰਦਾ ਤੇ ਅੱਜ ਇਹ ਗੱਲਾਂ ਤਾਂ ਨਾ ਹੁੰਦੀਆਂ।
ਸਬਜ਼ੀ ਬਣੀ ਆ, ਫੁਲਕੇ ਲਾਹ ਕੇ ਤੇ ਇਹਨਾਂ ਨੂੰ ਰੋਟੀ ਤੇ ਦਵਾਂ, ਪਰ ਮੈਨੂੰ ਸਮਝ ਨਹੀਂ ਆਉਂਦੀ। ਇਹ ਵੀ ਤਾਂ ਕਰਕੇ ਆ, ਇਹੀ ਭਲੇ ਮਾਨਸ ਜਿੱਦਾਂ ਕਹੀ ਗਏ ਉਦਾਂ ਹੀ ਮੰਨੀ ਗਏ। ਜੇ ਸਾਨੂੰ ਪਤਾ ਹੁੰਦਾ ਵੀ ਸਾਡੇ ਨਾਲ ਇਦਾਂ ਧੱਕਾ ਕਰਨਾ ਵਾ ਤਾਂ ਉਦੋਂ ਹੀ ਲਿਖਾਉਂਦੇ ਨਾ। ਮੈਨੂੰ ਤੇ ਇਹ ਆ ਕਿ ਸੋਚੀ ਜਾਣ ਡਏ ਆ ਕਿਤੇ ਬਿਮਾਰ ਨਾ ਹੋ ਜਾਣ। ਚੁੱਪ ਕਰਕੇ ਬੈਠੇ ਸੀ, ਅਜੇ ਮੈਨੂੰ ਸਾਰੀ ਗੱਲ ਦੱਸਣ ਨਹੀਂ ਡਏ। ਬੰਬੀ ਤੋਂ ਆਏ ਆ, ਮੈਨੂੰ ਲੱਗਦਾ ਬੰਬੀ ਤੋਂ ਜਾਂ ਤੇ ਕਿਸੇ ਨੇ ਇਹਨਾਂ ਨੂੰ ਕੋਈ ਗੱਲ ਦੱਸੀ ਆ ਤੇ ਜਾਂ ਕਿਤੇ ਮਨਜਿੰਦਰ ਨਾਲ ਤਾਂ ਨਹੀਂ ਕੋਈ ਗੱਲ ਹੋਈ। ਸਮਝ ਹੀ ਨਹੀਂ ਆਉਣ ਡਈ, ਖੁੱਲ੍ਹ ਕੇ ਕੋਈ ਗੱਲ ਨਹੀਂ ਕਰਨ ਡਏ। ਕੀ ਕਰਾਂ ਹੁਣ ਮੈਂ, ਕਿਹਨੂੰ ਪੁੱਛਾਂ ਤੇ ਕਿਹਨੂੰ ਦੱਸਾਂ? ਤਾਈ ਵੀ ਠੀਕ ਨਹੀਂ ਗੀ, ਉਹਦਾ ਵੀ ਬੀਪੀ ਵਧਿਆ ਵਾ। ਜੇ ਉਹਨੂੰ ਗੱਲ ਦੱਸੀ ਤਾਂ ਉਹਨੇ ਵਿਚਾਰੀ ਨੇ ਫਿਕਰ ਕਰਨਾ ਵਾ। ਭਾਵੇਂ ਤਾਈ ਆ, ਪਰ ਫਿਰ ਵੀ ਸਾਨੂੰ ਨਾ ਆਪਣੇ ਵਾਂਗੂ ਕਰਦੀ ਆ, ਬੜਾ ਕਰਦੀ ਆ ਸਾਡਾ ਤੇ ਫਿਕਰ ਵੀ ਕਰਦੀ ਆ। ਚੱਲ ਇੱਕ ਦੂਜੇ ਦੇ ਸਾਥ ਦੇ ਨਾਲ ਅਸੀਂ ਤੁਰੇ ਜਾਂਦੇ ਆ। ਫੁਲਕਾ ਤੇ ਲਾਹ ਕੇ ਇਹਨਾਂ ਨੂੰ ਦਵਾਂ। ਚੱਲ ਹੌਸਲੇ ਜਿਹੇ ਨਾਲ ਨਾ ਤਾਈ ਜੀ ਨਾਲ ਵੀ ਗੱਲ ਕਰੂੰਗੀ ਵੀ ਤਾਈ ਜੀ, ਜੀਵਨ ਹੀ ਮੈਨੂੰ ਇਦਾਂ ਕਹਿੰਦੀ ਸੀ ਤੁਹਾਡੇ ਬਾਰੇ, ਤੇ ਹੁਣ ਵੀ ਪਤਾ ਨਹੀਂ ਬੰਬੀ ਤੋਂ ਆਏ ਚੁੱਪ ਚੁੱਪ ਆ। ਤੁਸੀਂ ਪੁੱਛਿਓ, ਮੈਂ ਨਹੀਂ ਪੁੱਛਣਾ, ਤੁਹਾਨੂੰ ਇਹਨਾਂ ਨੇ ਸਾਰੀ ਗੱਲ ਦੱਸ ਦੇਣੀ ਆ।